ਕੇਂਦਰ ਦੀ ਭਾਜਪਾ ਸਰਕਾਰ ਦੀ ਝੋਲੀ ਪੰਜਾਬ ਦੇ ਲਈ ਖਾਲੀ ਹੋ ਚੁੱਕੀ ਹੈ। ਇਸ ਲਈ ਕੁੰਭ ਮੇਲੇ ਲਈ ਤਾਂ modi ਸਰਕਾਰ ਨੇ ਦਸ ਹਜ਼ਾਰ ਕਰੋੜ ਰੁਪਏ ਦਿੱਤੇ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾ ਸ਼ਤਾਬਦੀ ਦੇ ਲਈ ਪੰਜਾਬ ਵਿੱਚ ਆ ਕੇ modi ਜੀ ਕੁਝ ਵੀ ਨਹੀਂ ਦੇ ਕੇ ਗਏ। ਇਹ ਕਹਿਣਾ ਹੈ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਦਾ। ਧਰਮਸੋਤ ਗੁਰਦਾਸਪੁਰ ਦੇ btala 'ਚ ਇੱਕ ਨਿੱਜੀ ਕਾਲਜ ਦੇ ਡਿਗਰੀ ਵੰਡ ਸਮਾਗਮ ਵਿੱਚ ਪਹੁੰਚੇ ਸਨ। ਨਾਲ ਹੀ ਉਹਨਾਂ ਨੇ ਗਣਿਤ ਅਤੇ ਸਾਇੰਸ ਨੂੰ ਇੰਗਲਿਸ਼ ਵਿੱਚ ਪੜ੍ਹਾਉਣ ਨੂੰ ਲੈ ਕੇ ਪੰਜਾਬ ਸਰਕਾਰ ਦੇ ਕੀਤੇ ਗਏ ਫੈਸਲੇ ਨੂੰ ਠੀਕ ਦੱਸਿਆ। modi ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਧਰਮਸੋਤ ਨੇ ਕਿਹਾ ਕਿ modi ਸਰਕਾਰ ਦੀ ਝੋਲੀ ਹੁਣ ਪੰਜਾਬ ਲਈ ਬਿਲਕੁਲ ਖਾਲੀ ਹੋ ਚੁੱਕੀ ਹੈ। ਉਹਨਾਂ ਨੇ ਤੰਜ ਕੱਸਦੇ ਹੋਏ ਕਿਹਾ ਕਿ modi ਸਰਕਾਰ ਦੀ ਝੋਲੀ ਦੇ ਦਾਣੇ ਬਿਖਰ ਗਏ ਨੇ, modi ਜਾਣ ਵਾਲਾ ਹੈ ਤੇ ਰਾਹੁਲ ਗਾਂਧੀ ਆਉਣ ਵਾਲਾ ਹੈ ਅਤੇ ਦੇਸ਼ ਦੀ ਜਨਤਾ ਵੀ ਰਾਹੁਲ ਗਾਂਧੀ ਦਾ welcome ਕਰ ਰਹੀ ਹੈ। ਨਾਲ ਹੀ ਉਹਨਾਂ ਨੇ ਪੰਜਾਬ ਵਿੱਚ ਬਣਨ ਜਾ ਰਹੇ ਤੀਸਰੇ ਬਦਲ ਪੰਜਾਬ ਡੈਮੋਕ੍ਰੈਟਿਕ ਫਰੰਟ ਨੂੰ ਲੈ ਕੇ ਵੀ ਵਿਅੰਗ ਕੱਸੇ।
ਕੁੰਭ ਦੇ ਮੇਲੇ ਤੇ ਦਸ ਹਜ਼ਾਰ ਕਰੋੜ ਰੁਪਈਆ ਦਿੱਤਾ modi ਸਾਹਿਬ ਨੇ। ਇੱਥੇ modi ਸਾਹਿਬ ਆਏ, ਸਾਰੇ ਗੁਰੂ ਨਾਨਕ ਪਾਤਸ਼ਾਹ ਦਾ ਦਿਹਾੜਾ ਹੈ, ਪੰਜ ਸੌ ਪੰਜਾਹਵਾਂ ਜਨਮ ਦਿਹਾੜਾ ਹੈ, ਗੁਰਪੁਰਬ ਹੈ। ਆਸਾਂ ਲਾਈ ਬੈਠੇ ਸੀ ਪੰਜ ਹਜ਼ਾਰ ਕਰੋੜ ਦੇ ਕੇ ਜਾਏਗਾ, ਪੰਜ ਸੌ ਕਰੋੜ ਦੇ ਕੇ ਜਾਏਗਾ, ਇੱਕ ਪੈਸਾ ਨਹੀਂ ਦੇ ਕੇ ਗਿਆ। ਤੂੰ ਇੱਕ ਪਾਸੇ ਦਸ ਹਜ਼ਾਰ ਕਰੋੜ ਦੇ ਰਹੇ ਹੋ, ਇੱਥੇ ਸਾਡਾ ਪੰਜ ਸੌ ਪੰਜਾਹਵਾਂ ਗੁਰਪੁਰਬ ਹੈ ਗੁਰੂ ਨਾਨਕ ਪਾਤਸ਼ਾਹ ਦਾ, ਦੁਨੀਆ ਦੇ ਗੁਰੂ ਹੋਏ ਨੇ, ਦੁਨੀਆ ਦਾ ਭਲਾ ਭਲਾ ਮੰਗਣ ਵਾਲੇ ਨੇ, ਇੱਕ ਰੁਪਈਆ ਦੇ ਕੇ ਨਹੀਂ ਜਾਣ। ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਾ ਲਈਆਂ, ਬੋਲੇ ਨਹੀਂ, ਇਹਨਾਂ 'ਚ ਕੋਈ ਜ਼ਰੂਰਤ ਨਹੀਂ ਹੈ। ਗੱਲ ਇਹ ਹੈ, ਇਹ ਗੱਲਾਂ ਕਰਦੇ ਨੇ, ਕਾਂਗਰਸ ਕੰਮ ਕਰਦੀ ਆ। ਰਾਹੁਲ ਗਾਂਧੀ ਨੇ ਕਹਿਤਾ ਕਿ ਦਸ ਹਜ਼ਾਰ ਰੁਪਈਆ ਦੇਣਾ, ਪਤਾ ਨਹੀਂ ਹੈ ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਰੁਪਈਆ ਦੇਣਾ ਹੈ। ਇਹ ਤਾਂ ਛੇ ਦੀ ਮੰਗ ਕਰ ਰਹੇ ਹਾਂ ਅਸੀਂ, ਬਾਰਾਂ ਹਜ਼ਾਰ ਕਹਿ ਦਿੱਤਾ ਰਾਹੁਲ ਗਾਂਧੀ ਨੇ। ਸੋ ਗੱਲ ਉਹਨਾਂ ਦੇ ਪੱਲੇ ਕੁਛ ਨਹੀਂ ਹੈ। ਜਦੋਂ ਦਾਣੇ ਡੁੱਲ ਗਏ, ਝੋਲੀ ਖਾਲੀ ਹੋ ਗਈ, ਅਲਵਿਦਾ ਹੋਣ ਵਾਲੀ ਹੈ, modi ਸਾਹਿਬ ਜਾ ਰਹੇ ਨੇ, ਰਾਹੁਲ ਜੀ ਆ ਰਹੇ ਨੇ, ਕਹਾਣੀ ਖਤਮ ਹੈ। Welcome India Rahul ਜੀ ਨੂੰ ਕਰ ਰਹੀ ਹੈ।
ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਇੱਕ ਨਿੱਜੀ ਕਾਲਜ ਦੇ ਡਿਗਰੀ ਵੰਡ ਸਮਾਰੋਹ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਸਨ। ਉਹਨਾਂ ਦੇ ਨਾਲ btala ਦੇ ਸਾਬਕਾ ਵਿਧਾਇਕ ਅਸ਼ਵਨੀ ਸ਼ੇਖੜੀ ਵੀ ਮੌਜੂਦ ਸਨ। btala ਤੋਂ ਨਵੀਨ ਲੂਥਰਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।